ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਮਾਗ ਦੇ ਵਿੱਚ। ਸਮਾਗ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ, ਤੇ ਇਹ ਪਿੰਡ ਰਹਿ ਗਿਆ ਹਰੀਕੇ ਕਲਾਂ ਤੋਂ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ। ਜਦੋਂ ਤੁਸੀਂ ਹਰੀਕੇ ਕਲਾਂ ਤੋਂ ਸਮਾਗ ਪਿੰਡ ਦੇ ਵਿੱਚ ਆਓਗੇ ਨਾ ਮਿੱਤਰੋ, ਤੇ ਜਾਂ ਸਮਾਗ ਪਿੰਡ ਤੋਂ ਹਰੀਕੇ ਕਲਾਂ ਵਾਲੇ ਪਾਸੇ ਨੂੰ ਜਾਓਗੇ ਤਾਂ ਤੁਹਾਨੂੰ ਤਿੰਨ ਕੋਠੀਆਂ ਮਿਲ ਜਾਣਗੀਆਂ। ਕੋਠੀਆਂ ਦੇ ਮੂਹਰੇ ਬਣਿਆ ਹੋਇਆ ਬੱਸ ਸਟੈਂਡ ਦਾ ਅੱਡਾ, ਤੇ ਉਹ ਅੱਡੇ ਵਾਲੇ ਬਿਲਕੁਲ ਸਾਹਮਣੇ ਘਰੇ ਤੁਸੀਂ ਆ ਜਾਣਾ ਬਾਈ ਦੇ। ਤੇ ਦੋ ਗੱਬਣਾ ਵਹਿੜਾਂ ਲੈ ਕੇ ਆ ਗਏ ਆ, ਜਿਹੜੇ ਭਰਾ ਪਾਲਣ ਦੇ ਸ਼ੌਕੀਨ ਆ, ਜਿਹੜੇ ਭਰਾ ਤਿਆਰ ਕਰਕੇ ਜਾਨਵਰ ਵੇਚਦੇ ਆ, ਉਹਨਾਂ ਦੇ ਲਈ ਵੀਡੀਓ ਬੜੀ ਲਾਹੇਵੰਦ ਆ। ਗੌਰ ਦੇ ਨਾਲ ਵੀਡੀਓ ਨੂੰ ਸੁਣ ਲਿਓ, ਐਂਡ ਤੱਕ ਦੇਖ ਲਿਓ। ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ ਹੋਊਗਾ। ਆਓ ਕਰਦੇ ਆ ਬਾਈ ਦੇ ਨਾਲ ਆਪਾਂ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਵੀਰੇ?
ਸਭ ਵਧੀਆ ਜੀ, ਆਪਣੇ ਸੁਣਾਓ?
ਚਲੋ ਸ਼ੁਕਰ ਆ ਬਾਈ। ਘਰ ਬਾਰ ਠੀਕ ਆ ਸਾਰੇ ਨਾ?
ਵਧੀਆ ਜੀ।
ਅੱਛਾ, ਨਾਮ ਕੀ ਆ ਗਿਆ ਬਾਈ ਦਾ ਬਾਈ?
ਨਾਮ ਜਗਸੀਰ ਸਿੰਘ ਹੈ ਜੀ।
ਠੀਕ ਆ ਵੱਡੇ ਵੀਰੇ, ਘਰ ਤਾਂ ਮੈਂ ਦੱਸ ਹੀ ਦਿੱਤਾ ਹਨਾ ਐਡਰੈਸ।
ਹਾਂਜੀ,
ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਆ ਜਾਂਦੀ, ਉਦੋਂ ਕੀ ਪੁੱਛ ਕੇ ਆ ਜਾਵੇ?
ਉਦੋਂ ਬਾਈ ਹਰਜਿੰਦਰ ਦਾ ਕੋਠੀ ਪੁੱਛ ਲਏ, ਹਰੀਕੇ ਕਲਾਂ ਵਾਲੇ ਰਾਹ ਤੇ।
ਹਰਜਿੰਦਰ ਬਾਈ ਦੀ ਕੋਠੀ ਹੈ।
ਹਾਂਜੀ ਹਾਂਜੀ
ਠੀਕ ਆ ਬਾਈ। ਅੱਛਾ ਬਾਈ, ਦੋ ਗਾਵਾਂ ਵੇਚਣੀਆਂ ਹਨਾ ਵੀਰੇ, ਤੇ ਪਹਿਲੀ ਵੈੜ ਜਿਹੜੀ ਕਾਲੀ ਆ, ਇਹ ਕਿੰਨਵੇਂ ਸੂਏ ਲਈ ਗੱਭਣ ਆ ਬਾਈ?
ਹਾਂਜੀ। ਇਹ ਦੂਜੇ ਸੂਏ ਲਈ ਗੱਭਣ ਆ ਬਾਈ ਜੀ।
ਦੁੱਧੋਂ ਹਟ ਗਈ ਵੀਰੇ?
ਹਾਂ, ਦੁੱਧੋਂ ਹਟ ਗਈ ਬਾਈ, ਐਨ ਗਰਮੀ ਦੇ ਸੀਜ਼ਨ ਦੀ ਦਿੰਦੀ ਥੋੜਾ ਜਿਹਾ, ਫਿਰ ਉਸ ਹਿਸਾਬ ਨਾਲ ਛੱਡ ਹੀ ਦਿੱਤੀ ਵੀ ਚੱਲ ਗਾਂਹ ਨੂੰ ਚੰਗੀ ਪਲ ਜੂ।
ਛੱਡ ਹੀ ਦਿੱਤੀ। ਪਰ ਹੁਣ ਗੱਭਣ ਕਿੰਨੇ ਚਿਰ ਦੀ ਹੋ ਗਈ ਬਾਈ?
ਇਹ ਸਹੀ ਪੰਜ ਕੁ ਮਹੀਨਿਆਂ ਦੀ ਹੋ ਗਈ ਬਾਈ।
ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਵੀਰੇ?
ਹਾਂ ਹਾਂ, ਚੈੱਕ ਪਾਸ ਆ ਬਾਈ ਜੀ।
ਠੀਕ ਆ ਬਾਈ, ਠੀਕ ਆ। ਠੰਡੀ ਠੁੰਡੀ ਆ ਚੋਣ ਚਾਣ ਵਾਲੀ ਵੀ?
ਹਾਂ ਹਾਂ, ਵਧੀਆ ਬਾਈ, ਠੰਡੀ ਸੀ ਬਾਈ।
ਕਿੰਨਾ ਕੁ ਦੁੱਧ ਦੇਗੀ? ਪੰਦਰਾਂ ਸੋਲਾਂ ਕਿਲੋ,
ਨਹੀਂ, ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਸੀਗਾ ਬਾਈ।
ਸਤਾਰਾਂ ਅਠਾਰਾਂ ਕਿਲੋ ਦੇਗੀ।
ਹੂੰ ਹਾਂ ਹਾਂ, ਪੂਰਾ ਵਧੀਆ ਹਵਾਨਾ ਬਣਾਉਂਦੀ ਬਾਈ।
ਬਣਦੀ ਬਣਾਉਂਦੀ ਤਾਂ ਫਿਰ ਚੰਗੀ ਹੋਊ ਥੱਲੋਂ ਬਾਈ। ਹੂੰ, ਖੋਲੀ ਬਾਈ ਤੋਰ ਦੀ ਮਾੜਾ ਜਿਹਾ ਇਹਨੂੰ।
ਖੋਲੀ ਜੱਸੇ ਖੋਲੀ।
ਲੈ ਮਿੱਤਰੋ, ਪਲੀ ਸਮੀ ਨਿੱਗਰ ਜਾਣ ਵਾਲੀ ਆ, ਕੋਈ ਲਿੱਸੀ ਫਿੱਕੀ ਨਾ ਮੰਨੇ। ਮੈਂ ਪਹਿਲਾਂ ਵੀ ਕਹਤਾ ਵੀ ਜਿਹੜੇ ਭਰਾ ਨੇ ਸਾਂਭਣੀ ਆ ਨਾ ਬਾਈ, ਜਿੰਨੇ ਦੀ ਅੱਜ ਲਾਓਗੇ ਇੱਥੋਂ ਤੁਹਾਡੇ ਬਾਹਲਾ ਨਹੀਂ ਤਾਂ ਡਬਲ ਜ਼ਰੂਰ ਹੋ ਜਾਣਗੇ। ਮੈਂ ਕੋਈ ਇਹ ਨਹੀਂ ਕਹਿੰਦਾ ਤੀਜਾ ਹਿੱਸਾ ਲਾ ਜੂਗੀ, ਨਹੀਂ। ਲੈ ਬਈ ਦੇਖੋ ਮਿੱਤਰੋ ਕਿਹੜਾ ਦੀ ਕਰਮ ਵਾਲੀ ਨੂੰ। ਉਂਝ ਵੀ ਪ੍ਰਿੰਟ ਦੇ ਵਿੱਚ ਵੀ ਚੰਗੀ ਆ, ਨਸਲ ਦੇ ਵਿੱਚ ਵੀ ਚੰਗੀ ਆ, ਜਾਤ ਕੁਆਲਿਟੀ ਦੇ ਵਿੱਚ ਲੰਪੀ ਸਕਿਨ ਦਾ ਦਾਗ ਜ਼ਰੂਰ ਹੈਗਾ ਉੱਨੀ ਇੱਕੀ, ਉਹ ਗੱਲ ਨੋਟ ਰੱਖਿਆ ਜੇ, ਦੋਵਾਂ ਵਹਿੜਾਂ ਦੀ ਨਜ਼ਰ ਆਊਗਾ ਤੁਹਾਨੂੰ ਜਦੋਂ ਕੋਲੇ ਆਓਗੇ। ਅੱਛਾ ਵੀਰੇ, ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਤਾਂ ਬਾਈ ਆਪਾਂ ਲੈਣ ਦੇਣ ਹੀ ਕਰਨਾ ਬਸ ਯਾਰ, ਪੈਂਤੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਹਾਂ, ਮਾਨਤਾ ਨਾਲ ਕਿੰਨਾ ਕੁ ਕਰਨਾ
ਕਰ ਲਾਂਗੇ ਮੌਕੇ ਤੇ ਕੋਈ ਦੋ ਹਜ਼ਾਰ ਰੁਪਇਆ, ਹਜ਼ਾਰ ਦੋ ਹਜ਼ਾਰ ਰੁਪਇਆ ਛੱਡ ਦਿਆਂਗੇ।
ਮੈਂ ਕੋਈ ਛੱਡ ਦੇਗਾ ਕਿਰਾਇਆ ਭਾੜਾ? ਠੀਕ ਆ ਬਾਈ। ਅੱਛਾ, ਦੋ ਨੰਬਰ ਤੇ ਜਿਹੜੀ ਵੈੜ ਜਰਸੀ ਆ ਵੀਰੇ, ਪਹਿਲਾਂ ਨਹੀਂ ਸੁਣਦੀ ਆ ਬਾਈ?
ਇਹ ਬਾਈ ਪਲੂਣ ਸੁੰਦੀ ਹੈ ਜੀ। ਹਾਂਜੀ, ਪਹਿਲਾਂ ਨਹੀਂ ਜੀ।
ਇਹ ਕਿੰਨੇ ਚਿਰ ਦੀ ਗੱਭਣ ਹੋਊਗੀ ਵੀਰੇ?
ਇਹ ਸੱਤਾਂ ਮਹੀਨਿਆਂ ਦੀ ਹੋ ਗਈ ਬਾਈ ਜੀ।
ਸੱਤਾਂ ਮਹੀਨਿਆਂ ਦੀ ਗੱਭਣ ਆ।
ਹਾਂਜੀ
ਫਿਰ ਇਹਦੇ ਤਾਂ ਦੋ ਕੁ ਮਹੀਨੇ ਰਹਿ ਗਏ, ਸਿਆਲ ਚੜ੍ਹਦੇ ਸੂਪਣਾ ਨੇ ਹਨਾ, ਜਦੋਂ ਐ ਖੇਸ ਜਿਹਾ ਲਿਆ ਕਰਾਂਗੇ ਉੱਤੇ ਲੋਈ ਖੇਸ ਜਿਹਾ ਹੋਊ, ਉਦੋਂ ਸੂਪਣਾ ਨੇ ਹਨਾ।
ਹਾਂਜੀ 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 ਹਾਂਜੀ
ਹੂੰ, ਠੀਕ ਆ ਬਾਈ। ਥੱਲੋਂ ਬਹੁਤ ਸੋਹਣੀ ਨਿਖਰਦੀ ਆਉਂਦੀ ਕਰਮ ਵਾਲੀ।
ਹਾਂਜੀ ਹਾਂਜੀ, ਬਸ ਕੱਲਾ ਕੱਲਾ ਥਾਣਾ ਬਾਈ।
ਅੱਛਾ, ਸੀਮਨ ਚੰਗੇ ਤੋਂ ਭਰਾਈ ਗੱਭਣ ਚੰਗੇ
ਹਾਂਜੀ ਹਾਂਜੀ, ਉਹ ਦੇ ਦਿਆਂਗੇ ਆਪਾਂ ਜੇ ਕੋਈ।
ਸੀਮਨ ਹੈਗਾ ਉਹ?
ਹਾਂਜੀ ਹਾਂਜੀ
ਠੀਕ ਆ ਬਾਈ, ਉਹਦਾ ਹੁਣ ਨਾਂ ਤਾਂ ਆਪਾਂ ਨੂੰ ਪਤਾ ਨਹੀਂ ਹੋਣਾ ਹਨਾ।
ਹਾਂਜੀ ਹਾਂਜੀ, ਉਹ ਫੋਨ 'ਚ ਹੋਊਗੀ ਫੋਟੋ।
ਠੀਕ ਆ ਬਾਈ। ਲੈ ਮਿੱਤਰੋ, ਕਿਸੇ ਚੰਗੇ ਸੀਮਨ ਤੋਂ ਹੀ ਗੱਭਣ ਆ ਬਾਈ, ਹੁਣ ਉਹਦੇ ਕੋਲੇ ਸਟਰਾ ਹੈਗਾ। ਆਪ ਵੀ ਵੱਛੀ ਦੀ ਜਾਤ ਕੁਆਲਿਟੀ ਪੰਜਾਬ ਵਾਲੀ ਆ, ਇਹ ਗੱਲ ਨੋਟ ਕਰਿਆ ਜੇ, ਪੰਜਾਬ ਵਾਲੀ ਜਰਸੀ ਆ, ਪੁੜਾ ਪੜਾ ਵੱਛੀ ਦਾ। ਲੈ ਵੀ ਦੀਪ, ਮੂੰਹ ਮਾ ਵਿਖਾ ਦੀ ਕਿਰਾਂ ਦੀ ਗੌਰ ਦੇ ਨਾਲ ਤੇ ਰੂਹ ਦੇ ਨਾਲ, ਕਾਲੀ ਅੱਖ ਦੇ ਵਿੱਚ ਮੱਥਾ ਟੋਆ, ਕਿਉਂਕਿ ਇਹ ਵੱਛੀ ਐਚ ਐਫ ਦੇ ਪੇਟੋਂ ਪੈਦਾ ਹੋ ਕੇ ਜਰਸੀ ਬਣੀ ਹੋਈ ਆ। ਇਹ ਗੱਲ ਆਂਦੀ, ਹੋਰ ਨਹੀਂ ਗੱਲ ਕੋਈ। ਕੁਆਲਿਟੀ ਬਹੁਤ ਜ਼ਬਰਦਸਤ ਆ ਵੀਰੇ। ਦੰਦੋਂ ਕਿਵੇਂ ਹੋਊਗੀ ਬਾਈ ਇਹ?
ਦੰਦੋ ਇਹ ਚਾਰ ਜਾਂ ਛੇ ਹੋਊਗੀ ਬਾਈ ਮੇਰੇ।
ਚੌਗੀ ਛਿੱਗੀ ਹੋਊਗੀ ਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਬਸ ਆਪਾਂ ਸੱਠ ਹਜ਼ਾਰ ਰੁਪਇਆ ਲੈਣਾ ਬਾਈ।
ਦੇਣੀ ਕਿੰਨੇ ਦੀ ਹੈ ਯਾਰ, ਕਿਉਂਕਿ ਸਾਂਭਣੀ ਵੀ ਆ ਵੀਰੇ।
ਮਾਨਤਾਨ ਕਰ ਦਿਆਂਗੇ ਬਾਈ ਯਾਰ, ਖੁੱਲਾ ਕਰ ਦਿਆਂਗੇ।
ਖੁੱਲਾ ਡੁੱਲਾ ਕਰ ਦੇਗਾ। ਠੀਕ ਹੈ ਬਾਈ, ਇਹਨੂੰ ਵੀ ਤੋਰ ਦੇ ਬਈ ਮਾੜਾ ਜਿਹਾ, ਖੁੱਲ ਕੱਢ ਦੀ ਤੋਰਤੀ। ਲੈ ਵੀ ਮਿੱਤਰੋ, ਇਹ ਦੋ ਜਾਨਵਰ ਸੀ ਵੀਰੇ ਹੁਣਿਆਂ ਦੇ। ਬਾਈ ਨੰਬਰ ਦੱਸੀ ਕਰਾਂ ਦੀ।
ਨੰਬਰ ਛਿਆਨਵੇਂ ਚਾਰ ਉਣਹੱਤਰ ਸਤਾਹਠ ਤਿੰਨ ਇਕਾਹਠ, ਛਿਆਨਵੇਂ ਚਾਰ ਉਣਹੱਤਰ ਸਤਾਹਠ ਤਿੰਨ ਇਕਾਹਠ,
ਜੀ, ਇੱਕ ਵਾਰੀ ਹੋਰ ਬੋਲ ਦੀ ਵੀਰੇ। ਜੀ, ਦੂਜਾ ਵੀ ਦੱਸ ਦਿਓ ਵੀਰੇ। ਲੈ ਵੀ ਬਾਈ ਹਰਜਿੰਦਰ ਦਾ ਵੀ ਨੰਬਰ ਦੱਸ ਹੀ ਦੇਈ।
ਅਠਾਨਵੇਂ ਸੱਤ ਵੀਹ ਟ੍ਰਿਪਲ ਜ਼ੀਰੋ ਛਿਆਸੀ,
ਅਠਾਨਵੇਂ ਸੱਤ ਵੀਹ ਟ੍ਰਿਪਲ ਜ਼ੀਰੋ ਛਿਆਸੀ ਹੈ ਨਾ?
ਅਠਾਨਵੇਂ ਸੱਤ ਵੀਹ ਟ੍ਰਿਪਲ ਜ਼ੀਰੋ ਛਿਆਸੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਸਮਾਗਾ, ਜ਼ਿਲ੍ਹਾ ਮੁਕਤਸਰ ਸਾਹਿਬ ਆ, ਤਿੰਨ ਕੋਠੀਆਂ ਨੇੜੇ, ਨੀਅਰ ਬੱਸ ਸਟੈਂਡ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ।